ਉਹ ਜਿਹੜੀ ਨੌਜਵਾਨ ਪੀੜ੍ਹੀ ਹੈ, ਇਹਨਾਂ ਨੂੰ ਤੜਕੇ ਵਾਲੀ ਚਾਹ ਅਤੇ ਬਦਾਮ ਵਾਲੀ ਚਾਹ ਇਹਨਾਂ ਨੂੰ ਬਹੁਤ ਅੱਛੀ ਲੱਗਦੀ ਹੈ ਔਰ ਬੜੀ ਬੜੀ ਦੂਰੋਂ ਪੀਣ ਆਉਂਦੇ।
ਚਾਹ ਪੀ ਕੇ ਸਰ ਬਹੁਤ ਵਧੀਆ ਲੱਗ ਰਿਹਾ ਜੀ। ਚਾਹ ਮਤਲਬ ਇੱਕ ਕੱਪ ਪੀਤਾ ਹੋਵੇ ਇਹਨਾਂ ਦਾ ਤੇ ਮਤਲਬ ਵੀ ਪੰਜਾਬੀ ਕੇ ਨਜ਼ਾਰਾ ਆ ਜਾਂਦਾ।
ਇਹ ਸਾਡੀ ਦੁਕਾਨ 1945 ਤੋਂ ਲਗਭਗ 50 ਸਾਲ ਮੈਨੂੰ ਵੀ ਚਾਹ ਬਣਾਉਂਦੇ ਨੇ ਹੋ ਗਏ। ਉਸ ਤੋਂ ਪਹਿਲੇ ਮੇਰੇ ਪਿਤਾ ਜੀ ਬਣਾ ਰਹੇ ਸੀ, ਮੇਰੇ ਦਾਦਾ ਜੀ ਬਣਾ ਰਹੇ ਸੀ। ਜਿਹੜੀ ਰੈਸਪੀ ਹੈ ਡਰਾਈ ਫਰੂਟ ਦੀ ਚਾਹ ਵਾਲੀ, ਇਹ ਸਿਰਫ ਸਾਡੇ ਕੋਲ ਹੈ, ਸਾਡੇ ਪਰਿਵਾਰ, ਸਾਡੇ ਪਿਤਾ ਜੀ, ਸਾਡੇ ਦਾਦਾ ਜੀ ਬਣਾਉਂਦੇ ਆਏ। 1945 ਤੋਂ ਅਸੀਂ ਦੁਕਾਨ ਇੱਥੇ ਚਲਾ ਰਹੇ ਹਾਂ। ਇਸ ਤੋਂ ਪਹਿਲੇ ਅਸੀਂ ਪਾਕਿਸਤਾਨ 'ਚ ਸਾਡੇ ਦਾਦਾ ਜੀ ਚਲਾਉਂਦੇ ਸੀ। ਉਹਨਾਂ ਕੋਲ ਬੜੇ ਬੜੀ ਦੂਰੋਂ ਜਿਹੜੇ ਉਸ ਟਾਈਮ ਦੇ ਨਵਾਬ ਜਾਂ ਅਮੀਰ ਆਦਮੀ, ਇਹ ਜਿਹੜੀ ਡਰਾਈ ਫਰੂਟ ਵਾਲੀ ਚਾਹ ਉਹਨਾਂ ਦੇ ਕੋਲ ਇਸ ਚੀਜ਼ ਦੀ ਰੈਸਪੀ ਹੈਗੀ ਸੀ। ਜਿੰਨੇ ਵੀ ਡਰਾਈ ਫਰੂਟ ਆ, ਉਹ ਅਲੱਗ ਅਲੱਗ ਪ੍ਰਕਾਰ ਦੀ ਰੈਸਪੀ 'ਚ ਉਹ ਆਪਣਾ ਚਾਹ ਬਣਾਉਂਦੇ ਸੀ। ਬਦਾਮ ਵਾਲੀ ਚਾਹ, ਕਾਜੂ ਅੰਜੀਰ ਵਾਲੀ, ਜਿੰਨਾ ਵੀ ਸਾਡਾ ਡਰਾਈ ਫਰੂਟ ਆ। ਹੁਣ ਅੱਜ ਦੀ ਤਰੀਕ 'ਚ ਅਸੀਂ ਡਰਾਈ ਫਰੂਟ ਵੀ ਬਾਜ਼ਾਰ ਲੈਣ ਜਾਈਏ ਤਾਂ ਅਸੀਂ ਇੰਨੇ ਡਰਾਈ ਫਰੂਟ ਵੀ ਨਹੀਂ ਖਰੀਦ ਸਕਦੇ ਕਿ ਇੰਨੇ ਮਹਿੰਗੇ ਆ। ਅਤੇ ਜੇਕਰ ਅਸੀਂ ਡਰਾਈ ਫਰੂਟ ਵਾਲੀ ਸਾਨੂੰ ਚਾਹ ਅਵੇਲੇਬਲ ਹੋ ਜਾਏ, ਜਿਸ ਤਰ੍ਹਾਂ ਦਾ ਅਸੀਂ ਡਰਾਈ ਫਰੂਟ ਪਸੰਦ ਕਰਦੇ ਹਾਂ, ਸਾਨੂੰ ਕਾਜੂ ਪਸੰਦ ਆ, ਸਾਨੂੰ ਬਦਾਮ ਪਸੰਦ ਆ, ਸਾਨੂੰ ਖਸਖਸ ਪਸੰਦ ਆ, ਇਹਨਾਂ ਸਾਰੀਆਂ ਜਿਹੜੇ ਡਰਾਈ ਫਰੂਟ ਆ, ਇਹਨਾਂ 'ਚ ਅਨੇਕ ਅਨੇਕਾਂ ਵਿਟਾਮਿਨ ਹੈ ਜਿਹੜੇ ਸਾਡੇ ਸਰੀਰ ਨੂੰ ਪੌਸ਼ਟਿਕ ਆਹਾਰ ਦਿੰਦੇ ਆ, ਵਿਟਾਮਿਨ ਦਿੰਦੇ ਆ। ਉਹਨਾਂ ਸਾਰਿਆਂ ਦੀ ਇਹੀ ਚਾਵਾਂ ਜਿਹੜੀਆਂ ਬਣਾਉਂਦੇ।
ਸੋ ਦੇਖਿਆ ਜਾਵੇ, ਗੱਲਬਾਤ ਕੀਤੀ ਜਾਵੇ, ਵੱਖ-ਵੱਖ ਸਥਾਨਾਂ ਤੋਂ ਕਾਫੀ ਕਾਫੀ ਦੂਰੋਂ ਜਿਹੜਾ ਟੂਰਿਸਟ ਹੱਬ ਅੰਮ੍ਰਿਤਸਰ ਨੂੰ ਮੰਨਿਆ ਜਾਂਦਾ ਵਾ। ਤੁਹਾਡੀ ਜਿਹੜੀ ਫੇਮਸ ਕਾਫੀ ਟੀ ਸਟਾਲ ਹੈਗੀ ਆ, ਜਿੱਥੇ ਵਿੱਚ ਬਦਾਮ, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਡਰਾਈ ਫਰੂਟ ਹੈਗੇ ਆ, ਉਹ ਪਾ ਕੇ ਚਾਹ ਨੂੰ ਬਣਾਇਆ ਜਾਂਦਾ ਵਾ। ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਕਿਸ ਤਰ੍ਹਾਂ ਦੇ ਲੋਕ ਜਿਹੜੇ ਆ ਕੇ ਪਸੰਦ ਕਰਦੇ ਆ ਚਾਹ ਨੂੰ, ਕਿਸ ਤਰ੍ਹਾਂ?
ਇਹ ਸਾਡੀ ਦੁਕਾਨ 1945 ਤੋਂ ਲਗਭਗ 50 ਸਾਲ ਮੈਨੂੰ ਵੀ ਚਾਹ ਬਣਾਉਂਦੇ ਨੇ ਹੋ ਗਏ। ਉਸ ਤੋਂ ਪਹਿਲੇ ਮੇਰੇ ਪਿਤਾ ਜੀ ਬਣਾ ਰਹੇ ਸੀ, ਮੇਰੇ ਦਾਦਾ ਜੀ ਬਣਾ ਰਹੇ ਸੀ। ਪਰ ਇਹ ਚਾਹ ਜਿਹੜੀ ਹੈ, ਇਹ ਜਿਹੜੀ ਰੈਸਪੀ ਹੈ ਡਰਾਈ ਫਰੂਟ ਦੀ ਚਾਹ ਵਾਲੀ, ਇਹ ਸਿਰਫ ਸਾਡੇ ਕੋਲ ਹੈ, ਸਾਡੇ ਪਰਿਵਾਰ, ਸਾਡੇ ਪਿਤਾ ਜੀ, ਸਾਡੇ ਦਾਦਾ ਜੀ ਬਣਾਉਂਦੇ ਆਏ। ਔਰ ਜਿੰਨੇ ਵੀ ਬਾਹਰੋਂ ਸੈਲਾਨੀ ਆਉਂਦੇ ਆ ਜਾਂ ਦਿੱਲੀ ਤੋਂ, ਬੰਬੇ ਤੋਂ ਜਾਂ ਪੰਜਾਬੀ ਫਿਲਮ ਇੰਡਸਟਰੀ ਦੇ ਜਦੋਂ ਵੀ ਇੱਥੇ ਐਕਟਰ ਸ਼ੂਟਿੰਗ ਕਰਨ ਆਉਂਦੇ ਆ, ਉਹ ਸਾਡੇ ਕੋਲ ਜਿਹੜੀ ਤੜਕੇ ਵਾਲੀ ਚਾਹ, ਬਦਾਮ ਵਾਲੀ ਚਾਹ, ਬਦਾਮ ਖਸਖਸ ਵਾਲੀ ਚਾਹ, ਜਿਹਦੇ ਵਿੱਚ ਅਸੀਂ ਇਲਾਚੀ, ਤੁਲਸੀ, ਗੁਲਾਬ, ਅਨੇਕਾਂ ਚੀਜ਼ਾਂ ਜਿਹੜੀਆਂ ਅਸੀਂ ਇਸਤੇਮਾਲ ਕਰਦੇ ਹਾਂ, ਉਹ ਚਾਹ ਬਹੁਤ ਖੁਸ਼ ਹੋ ਕੇ ਪੀਂਦੇ ਆ ਔਰ ਉਚੇਚਾ ਇਹੋ ਹੀ ਚਾਹ ਪੀਣਾ।
ਤੜਕੇ ਵਾਲੀ ਚਾਹ ਦੀ ਤੁਸੀਂ ਕਿਤੇ ਨਾ ਕਿਤੇ ਗੱਲ ਕੀਤੀ ਹੈ, ਇਹ ਦੱਸੋ ਸਾਡੇ ਜਿਹੜੇ ਦੇਖ ਰਹੇ ਸਰੋਤੇ ਹੈਗੇ ਆ ਵੀ ਤੜਕੇ ਵਾਲੀ ਚਾਹ ਤੁਸੀਂ ਕਿਸ ਤਰ੍ਹਾਂ ਪ੍ਰੈਜ਼ੈਂਟ ਕਰਦੇ ਹੋ ਲੋਕਾਂ ਨੂੰ?
ਤੜਕੇ ਵਾਲੀ ਚਾਹ ਦੇ ਵਿੱਚ ਬਦਾਮ, ਖਸਖਾਸ, ਉਹਨੂੰ ਚਾਹ ਨੂੰ ਅਸੀਂ ਦੋ ਵਾਰੀ ਬਣਾਉਣਾ ਪੈਂਦਾ। ਇੱਕ ਵਾਰੀ ਅਸੀਂ ਚਾਹ ਬਣਾਉਂਦੇ ਹਾਂ ਜਿਹਦੇ ਵਿੱਚ ਅਸੀਂ ਗੁਲਾਬ, ਇਲਾਚੀ, ਤੁਲਸੀ, ਇਹ ਸਭ ਚੀਜ਼ਾਂ ਪਾ ਕੇ ਤਿਆਰ ਕਰਦੇ। ਦੂਸਰੇ ਵਾਰ ਫਿਰ ਅਸੀਂ ਉਹਨੂੰ ਬਟਰ ਦੇ ਵਿੱਚ, ਅਮੂਲ ਬਟਰ ਦੇ ਵਿੱਚ ਬਦਾਮ, ਖਸਖਸ ਜਿਹੜਾ ਵਾ, ਅਸੀਂ ਉਹਨੂੰ ਕੁੱਟ ਕੇ ਅਤੇ ਫਿਰ ਉਹਦਾ ਜਿਹੜਾ ਅਸੀਂ ਇੱਕ ਫਲੇਵਰ ਤਿਆਰ ਕਰੀਦਾ, ਉਹਨੂੰ ਤੜਕੇ ਵਾਲੀ ਚਾਹ ਕਹਿੰਦੇ। ਉਹਦਾ ਅਸੀਂ ਆਪਣਾ ਡਰਾਈ ਫਰੂਟ ਦਾ ਜਿਹੜਾ ਤੜਕਾ ਲਾਉਂਦੇ ਹਾਂ ਮੱਖਣ ਦੇ ਵਿੱਚ, ਫਿਰ ਉਹ ਜਿਹੜੀ ਚਾਹ ਤਿਆਰ।
ਗੱਲ ਕੀਤੀ ਜਾਵੇ 1945 ਤੋਂ ਤੁਸੀਂ ਗੱਲ ਕੀਤੀ ਹੈ ਕਿ ਦੁਕਾਨ ਜਿਹੜੀ ਸਟਾਰਟਿੰਗ ਤੋਂ ਚੱਲਦੀ ਆ ਰਹੀ ਆ, ਅਗਾਂਹ ਦੇ ਤੌਰ ਦੇ ਉੱਤੇ ਹੁਣ ਅਗਰ ਲੋਕਾਂ ਨੇ ਆਉਣਾ ਹੋਵੇ ਤੁਹਾਡੇ ਕੋਲ, ਤੁਸੀਂ ਆਪਣਾ ਕੋਈ ਐਡਰੈਸ ਦੇਣਾ ਹੋਵੇ ਉਹਨਾਂ ਨੂੰ ਦੇ ਸਕਦੇ ਹੋ, ਦੱਸ ਸਕਦੇ ਹੋ ਕਿੱਥੇ ਦੁਕਾਨ?
ਇਸ ਵੇਲੇ ਸਾਡੀ ਦੁਕਾਨ MM Malviya Road, MM Malviya Road, opposite Company Bagh ਦੇ ਸਾਹਮਣੇ। ਸਾਡਾ ਟਾਈਮ ਹੈ ਸਵੇਰੇ 6 ਵਜੇ ਤੋਂ ਲੈ ਕੇ ਸ਼ਾਮੀ 8 ਵਜੇ ਤੱਕ।
ਗੱਲ ਕੀਤੀ ਜਾਵੇ ਸਿਹਤ ਨੂੰ ਲੈ ਕੇ, ਤੁਸੀਂ ਗੱਲ ਕੀਤੀ ਹੈ ਕਿ ਡਰਾਈ ਫਰੂਟਸ ਜਿਹੜੀ ਇਹ ਚਾਹ ਹੈਗੀ ਆ, ਸਿਹਤ ਲਈ ਕਾਫੀ ਲਾਹੇਵੰਦ ਹੁੰਦੀ ਆ। ਜਿਵੇਂ ਜਵਾਨਾਂ ਦੀ ਗੱਲ ਕੀਤੀ ਜਾਵੇ, ਠੀਕ ਹੈ, ਯੰਗਸਟਰ ਦੀ ਗੱਲ ਕੀਤੀ ਜਾਵੇ, ਲੋਕ ਚਾਹ ਅੱਜ ਕੱਲ੍ਹ ਦੇ ਤੌਰ ਤੇ ਬਹੁਤ ਘੱਟ ਪੀਂਦੇ ਨੇ, ਲੇਕਿਨ ਸਿਹਤਮੰਦ ਚਾਹ ਦੀ ਤੁਸੀਂ ਕਿਤੇ ਨਾ ਕਿਤੇ ਗੱਲ ਕੀਤੀ ਹੈ, ਇਸ ਨੂੰ ਤੁਸੀਂ ਕਿੱਥੋਂ ਤੱਕ ਸਮਝਦੇ ਹੋ?
ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਆਪਣੇ ਸਰੀਰ ਬਾਰੇ ਬਹੁਤ ਅੱਛਾ ਖਿਆਲ ਰੱਖਦੀ ਹੈ ਔਰ ਅੱਛੀਆਂ ਚੀਜ਼ਾਂ ਖਾਂਦੀ ਹੈ। ਔਰ ਸਾਡੇ ਕੋਲ ਜਿਹੜੀ ਨੌਜਵਾਨ ਪੀੜ੍ਹੀ ਹੈ, ਜਿਹੜੇ ਪਹਿਲੇ ਵੀ ਸਾਡੇ ਇਹਨਾਂ ਦੇ ਬਜ਼ੁਰਗ ਪੀਂਦੇ ਰਹੇ, ਅੱਗੋਂ ਜਿਹੜੀ ਨੌਜਵਾਨ ਪੀੜ੍ਹੀ ਹੈ, ਇਹਨਾਂ ਨੂੰ ਤੜਕੇ ਵਾਲੀ ਚਾਹ ਅਤੇ ਬਦਾਮ ਵਾਲੀ ਚਾਹ ਇਹਨਾਂ ਨੂੰ ਬਹੁਤ ਅੱਛੀ ਲੱਗਦੀ ਹੈ ਔਰ ਬੜੀ ਬੜੀ ਦੂਰੋਂ ਪੀਣ ਆਉਂਦੇ।
ਕੁਆਂਟੀਟੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਿਸ ਕਿਸ ਤਰ੍ਹਾਂ ਦੀ ਜਿਹੜੀ ਕੁਆਂਟੀਟੀ ਆ ਉਹ ਦੇਖਣ ਅਗਰ ਲੋਕ ਆਉਂਦੇ ਨੇ ਇੱਥੇ ਤੇ ਕਿਸ ਤਰ੍ਹਾਂ ਦੀ ਕੁਆਂਟੀਟੀ ਉਹਨਾਂ ਨੂੰ ਦੇਖਣ ਨੂੰ ਮਿਲੇਗੀ?
ਬਹੁਤ ਵਧੀਆ, ਬਹੁਤ ਅੱਛਾ। ਚਾਹ ਦੇ ਬਹੁਤ ਵੱਡੇ ਕੱਪ ਹੁੰਦੇ ਆ, ਨੋਰਮਲ ਅਸੀਂ ਗਲਾਸ ਨਾਲੋਂ ਵੱਡੇ ਗਲਾਸ ਹੁੰਦੇ ਆ। ਕੋਈ ਇੱਕ ਕੱਪ ਪੀਣ ਨਾਲ ਆਦਮੀ ਇੱਕ ਦਿਨ ਦੇ ਸਾਰਾ ਦਿਨ ਉਹਨੂੰ ਇੱਕ ਪ੍ਰਕਾਰ ਦੀ ਉਹਦੇ ਨਾਲ ਐਨਰਜੀ, ਉਹਦੇ ਸਰੀਰ 'ਚ ਜਿਹੜੀ ਇੱਕ ਸ਼ਕਤੀ ਜਿਹੜੀ ਆ, ਉਹ ਚਾਹ ਨਹੀਂ, ਇੱਕ ਪ੍ਰਕਾਰ ਦਾ ਐਨਰਜੀ ਡਰਿੰਕ ਵਾ, ਜਿਹੜਾ ਕਿ ਸਾਡੇ ਸਰੀਰ ਨੂੰ ਕਈ ਕਈ ਰੋਗਾਂ ਤੋਂ ਬਚਾ ਕੇ ਰੱਖ ਸਕਦਾ, ਜਿਹੜੀਆਂ ਅਸੀਂ ਚੀਜ਼ਾਂ ਚਾਹ 'ਚ ਪਾਉਂਦੇ।
ਸੋ ਤੁਸੀਂ ਦੇਖਿਆ ਤਸਵੀਰਾਂ ਦੇ ਵਿੱਚ, ਤੁਹਾਨੂੰ ਦਿਖਾ ਦਈਏ, ਠੀਕ ਮੇਰੇ ਪਿੱਛੇ ਜਿਹੜਾ ਵਿੱਕੀ ਟੀ ਸਟਾਲ, ਆਪਾਂ ਉੱਥੇ ਇਸ ਟਾਈਮ ਮੌਜੂਦ ਹੈਗੇ ਆ, ਜਿੱਥੇ ਕਿ ਪੌਸ਼ਟਿਕ ਤੱਤਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਜਿਹੜੀ ਕਿ ਚਾਹ ਦਾ ਆਨੰਦ ਲੋਕ ਪੰਜਾਬੀ ਲੈ ਰਹੇ ਨੇ। ਅੰਮ੍ਰਿਤਸਰ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਵਾਸੀ ਵੱਧ ਤੋਂ ਵੱਧ ਇੱਥੇ ਪਹੁੰਚਦੇ ਨੇ। ਸੈਲਾਨੀਆਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵੱਖ-ਵੱਖ ਸੂਬਿਆਂ ਤੋਂ ਵੀ ਜਿਹੜੇ ਲੋਕ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਆਉਂਦੇ ਨੇ, ਜ਼ਰੂਰ ਇੱਥੇ ਚਾਹ ਦਾ ਆਨੰਦ ਲੈ ਕੇ ਜਾਂਦੇ ਨੇ। ਸੋ ਗੱਲਬਾਤ ਕਰਨ ਤੋਂ ਬਾਅਦ ਸਾਡੇ ਨਾਲ ਕਸਟਮਰ ਵੀ ਮੌਜੂਦ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਅੰਮ੍ਰਿਤਸਰ ਸ਼ਹਿਰ ਦੇ ਵਾਸੀ ਜਿਹੜੇ ਆ ਚਾਹ ਦੀਆਂ ਚੁਸਕੀਆਂ ਦਾ ਆਨੰਦ ਲੈ ਰਹੇ ਆ। ਸਭ ਤੋਂ ਪਹਿਲਾਂ ਭਾਜੀ, ਕਿੱਦਾਂ ਦਾ ਲੱਗ ਰਿਹਾ ਚਾਹ ਪੀ ਕੇ?
ਚਾਹ ਪੀ ਕੇ ਸਰ ਬਹੁਤ ਵਧੀਆ ਲੱਗ ਰਿਹਾ ਜੀ। ਚਾਹ ਮਤਲਬ ਇੱਕ ਕੱਪ ਪੀਤਾ ਹੋਵੇ ਇਹਨਾਂ ਦਾ ਤੇ ਮਤਲਬ ਵੀ ਪੰਜਾਬੀ ਕੇ ਨਜ਼ਾਰਾ ਆ ਜਾਂਦਾ ਪੂਰਾ। ਹਾਂਜੀ।
ਸੋ ਗੱਲਬਾਤ ਕੀਤੀ ਜਾਵੇ ਤਾਂ ਬਦਾਮਾਂ ਵਾਲੀ, ਡਰਾਈ ਫਰੂਟਸ, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਡਰਾਈ ਫਰੂਟਸ ਆ ਉਹ ਪਾ ਕੇ ਇੱਥੇ ਚਾਹ ਬਣਾਈ ਜਾਂਦੀ ਹੈ। ਬਟਰ, ਅਮੂਲ ਬਟਰ ਦੇ ਤੜਕਾ ਲਗਾ ਕੇ ਚਾਹ ਬਣਾਈ ਜਾਂਦੀ ਹੈ। ਅੱਜ ਕੱਲ੍ਹ ਕਿਤੇ ਦੇਖਣ ਨੂੰ ਇਦਾਂ ਦਾ ਨਹੀਂ ਮਿਲਿਆ।
ਸਵਾਦ ਪਾਉਂਦੇ ਨੇ।
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆਪਾਂ ਸਟੋਰੀ ਕਰਨ ਪਹੁੰਚੇ ਹਾਂ। ਤੁਸੀਂ ਵੀ ਚਾਹ ਦਾ ਆਨੰਦ ਲੈਂਦੇ ਹੋ, ਤੜਕੇ ਵਾਲੀ ਚਾਹ ਪੀ ਕੇ ਦੇਖੀ, ਕਿੱਦਾਂ ਦੀ ਲੱਗੀ?
ਤੜਕੇ ਵਾਲੀ ਚਾਹ ਪੀਤੀ ਜੀ, ਦੋ ਚਾਰ ਵੀ ਚਾਹ ਪੀਤੀ। ਤੜਕੇ ਵਾਲੀ ਚਾਹ ਬਹੁਤ ਵਧੀਆ ਜੀ। ਖਸਖਾਸ ਦਾ ਤੜਕਾ ਲਗਾਉਂਦੇ, ਮੱਖਣ ਪਾ ਕੇ ਲਗਾਉਂਦੇ ਨੇ। ਬਹੁਤ ਵਧੀਆ ਚਾਹ ਬਣਾਉਂਦੇ ਤੜਕੇ ਲਈ।
ਆਨੰਦ ਦੀ ਗੱਲ ਕੀਤੀ ਜਾਵੇ ਤਾਂ ਚਾਹ ਦਾ ਆਨੰਦ ਕਿੱਦਾਂ ਦਾ ਇੱਥੇ?
ਚਾਹ ਦਾ ਆਨੰਦ ਇਸ ਤਰ੍ਹਾਂ ਹੈ ਜੀ, ਚਾਹ ਦਾ ਆਨੰਦ ਤੇ ਤੁਸੀਂ ਪੀਓਗੇ ਤੇ ਫੇਰ ਹੀ ਪਤਾ ਲੱਗੇਗਾ ਤੁਹਾਨੂੰ। ਹੁਣ ਆਪਾਂ ਪੀ ਕੇ ਤੇ ਬਹੁਤ ਵਧੀਆ ਲੱਗ ਰਿਹਾ, ਤਾਂ ਹੀ ਰੋਜ਼ ਆਉਂਦੇ, ਰੋਜ਼ ਇੱਥੇ ਚਾਹ ਪੀਣ ਆਉਂਦੇ। ਮਾਰਨਿੰਗ ਵੀ ਆਉਂਦੇ ਤੇ ਈਵਨਿੰਗ ਵੀ ਆਉਂਦੇ ਚਾਹ ਪੀ ਕੇ। ਘਰੋਂ ਵੀ ਪੀ ਕੇ ਆਈਦੀ, ਫਿਰ ਇੱਥੇ ਵੀ ਪੀਦੀ ਹੈ। ਤੇ ਜਿਹੜੇ ਨਹੀਂ ਵੀ ਚਾਹ ਪੀਂਦੇ ਸੀ ਤੇ ਉਹਨਾਂ ਨੂੰ ਚਾਹ ਪੀਣੇ ਲਾਤਾ ਹੋਇਆ ਆਪਾਂ।